ਬੀਤੇ ਦਿਨ ਗੁਰਦਾਸਪੁਰ ਬਬਰੀ ਬਾਈਪਾਸ ਤੇ ਮੱਸੀ ਪਾਈਚਾਰੇ ਦੇ ਵੱਲੋਂ ਪਾਣੇ ਸਿੱਧੂ ਦਾ ਪੁਤਲਾ ਫੂਕੇ ਰੋਸ ਮੁਜਾਰਾ ਕੀਤਾ ਗਿਆ ਅਤੇ ਨਾਲ ਮੱਸੀ ਪਾਈਚਾਰੇ ਨੇ ਪਾਣੇ ਸਿੱਧੂ ਦਾ ਪਿੱਟ ਸਿਆਪਾ ਵੀ ਕੀਤਾ ਅਤੇ ਪਿੱਟ ਸਿਆਪਾ ਕਰਦੇ ਹੋਏ ਕਿਹਾ ਕਿ ਇਹ ਲੋਕ ਸਾਡੇ ਪਾਈਚਾਰੇ ਦੇ ਵਿੱਚ ਵਿਗੜਨ ਪਾਉਂਦੇ ਨੇ ਤੇ ਪਾਈਚਾਰੇ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ ਜੋ ਕਿ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਅੱਜ ਇਸ ਮੌਕੇ ਜਾਣ ਕਰ ਦਿੰਦੇ ਹੋਈ ਮਸੀਹ ਪਾਈਚਾਰੇ ਦੇ ਆਗੂਆਂ ਨੇ ਕਿਹਾ ਕਿ ਭਾਨੇ ਸਿੱਧੂ ਨੇ ਹੰਕਰ ਨਰੂਲਾ ਮਿਨਿਸਟਰੀ ਬਾਰੇ ਮਾੜਾ ਚੰਗਾ ਬੋਲ ਕੇ ਬਹੁਤ ਮਾੜਾ ਕੀਤਾ। ਐਸਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ ਜਿੱਦਾਂ ਕਿ ਇਸਨੇ ਸਾਡੇ ਮਸੀਹ ਪਾਈਚਾਰੇ ਦੇ ਪਾਸਟਰਾਂ ਦੇ ਲਈ ਬੋਲਿਆ। ਹallelujah ਹallelujah ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀ ਦੀ ਔਰ ਦਸੰਬਰ ਦੇ ਮਹੀਨੇ ਦੀਆਂ 크ਿਸਮਸ ਦੀਆਂ ਆਗਾ ਸਭ ਨੂੰ ਵਧਾਈਆਂ ਮੇਰੇ ਵੱਲੋਂ ਔਰ ਅੱਜ ਇੱਥੇ ਜਿਹੜਾ ਇਜਲਾਸ ਕੀਤਾ ਗਿਆ ਆ ਉਹ ਭਾਨੇ ਸਿੱਧੂ ਦੇ ਖਿਲਾਫ ਕੀਤਾ ਗਿਆ ਆ। ਕਿਉਂਕਿ ਭਾਨੇ ਸਿੱਧੂ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਹੀ ਨਪਾਹ ਕਰਕਤ ਕੀਤੀ ਆ ਮਸੀਹ ਕੌਮ ਦੇ ਹਿਰਦਿਆਂ ਨੂੰ ਬਲੁੰਦ ਰਿਆ ਆ ਔਰ ਉਹਦੇ ਨਾਲ ਇੱਕ ਹੋਇਆ ਕੰਜਰ ਤੇ ਜਸਵੀ ਮਨਹਾਸ ਜਿਹੜਾ ਆਪਣੇ ਆਪ ਨੂੰ ਪੰਜਾਬ ਵਿਚੋਂ ਮੋਰਚਾ ਦਾ ਪ੍ਰਧਾਨ ਦੱਸਦਾ ਆ ਉਹ ਪੰਜਾਬ ਨੂੰ ਬਚਾਓ ਮੋਰਚਾ ਦਾ ਪ੍ਰਧਾਨ ਨਹੀਂ ਆ ਉਹ ਪੰਜਾਬ ਉਜਾਰੂ ਮੋਰਚਾ ਦਾ ਪ੍ਰਧਾਨ ਆ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਦਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਹ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹੇਟ ਸਪੀਚ ਦੇਊਗਾ ਜਾ ਕਿਸੇ ਧਰਮ ਨੂੰ ਟਾਰਗੇਟ ਕਰੇਗਾ ਉਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅੱਜ ਅਸੀਂ ਆਪਣੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਨੂੰ ਮਤਲਬ ਜਾਂਚ ਕਰਾਉਣਾ ਚਾਹੁੰਦੇ ਆ ਕਿ ਉਹਨਾਂ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਸੀ ਉਹ ਸਟੇਟਮੈਂਟ ਦੇ ਬਹਾਵ ਤੇ ਇਹਦੇ ਗਲਤ ਲੋਕ ਨੇ ਜਿਹੜੇ 크리스마ਸ ਦੇ ਦਿਨਾਂ ਦੇ ਵਿੱਚ ਮਸੀਹ ਕੌਮ ਨੂੰ ਟਾਰਗੇਟ ਕਰਦੇ ਨੇ ਔਰ ਜਿਹੜੇ ਬਰਸਾਤੀ ਡੱਡੂ ਨੇ ਜਦੋਂ ਵੀ 크리스마ਸ ਦਾ ਤਿਆਰ ਹੁੰਦਾ ਆ ਉਦੋਂ ਡੱਡੂ ਜਦੋਂ ਬਾਹਰ ਆਉਂਦੇ ਨੇ ਤੇ ਪੰਜਾਬ ਦੇ ਵਿੱਚ ਅੱਗ ਲਾਉਂਦੇ ਨੇ ਆਪਸੀ ਭਾਈਚਾਰੇਕ ਸਾਂਝ ਨੂੰ ਖਰਾਬ ਕਰਦੇ ਨੇ ਐੋ ਜੇ ਸ਼ਰਾਰਤੀ ਬੰਦਿਆਂ ਨੂੰ ਕਾਨੂੰਨ ਦੇ ਕਾਨੂੰਨ ਦੇ ਆਧਾਰ ਤੇ ਮੈਂ ਆਪਣੇ ਪ੍ਰਸ਼ਾਸਨ ਦੇ ਗਾੜੀ ਮੰਗ ਕਰਦਾ ਆਂ ਔਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਪ੍ਰਧਾਨ ਕੋਆਰਡੀਨੇਟਰ ਬੰਟੀ ਜਨਾਲਾ ਜੀ ਨੇ ਪੀਪੀ ਚੌਂਕ ਨੂੰ ਜਾਣ ਕਰਨ ਦੀ ਕਾਲ ਦਿੱਤੀ ਆ ਔਰ ਅੱਜ ਸਾਰੀਆਂ ਜਥੇਬੰਦੀਆਂ ਇੱਥੇ ਆਹੀ ਉਹਨਾਂ ਦੀ ਜਿਹੜੀ ਕਾਲ ਦਿੱਤੀ ਆ ਉਹਨਾਂ ਨੇ ਸਾਨੂੰ ਪੀਪੀ ਚੌਂਕ ਨੂੰ ਜਾਣ ਕਰਨ ਦੀ ਉਹਦੇ ਲਈ ਸਮਰਥਨ ਵੀ ਕਰਦੇ ਆਂ ਔਰ ਉਹਨਾਂ ਦੇ ਨਾਲ ਆ ਔਰ ਧੰਨਵਾਦ 25 ਦਸੰਬਰ ਨੂੰ بڑا ਹਮ ਆ ਕੇ ਜਿਹੜਾ ਆ ਉਹ ਸੋਭਾ ਯਾਤਰਾ ਤੇ ਨਿਕਲਦੀ ਹੈ ਨੇ ਇਸੇ ਵੰਦੇ ਤੇ ਨੂੰ ਬੜੇ ਪੂਰਤਕ ਕਾਰਨਾ ਮਲਾਇਆ ਕਰਦਾ ਉਸ ਤੋਂ ਕਹਦਾ ਇਹੋ ਜਿਹਾ ਘਟਨਾਵਾਂ ਹੋ ਜਾਣੀਆਂ ਉਹਦੇ ਤੇ ਕੀ ਕਹਿਣਾ ਚਾਹੁੰਦੇ ਇਹ ਦੇਖੋ ਜੀ ਜਿਹੜਾ 크ਿਸਮਸ ਦਾ ਤਿਹਾੜਿਆ ਇਹ ਆਪ ਸਭ ਨੂੰ ਪਤਾ ਹੈ ਕਿ ਵਰਲਡ ਲੈਵਲ ਤੇ ਮਨਾਇਆ ਜਾਂਦਾ ਆ ਔਰ 크ਿਸਮਸ ਦਾ ਮਤਲਬ ਹੈ ਖੁਸ਼ੀਆਂ ਦਾ ਤਿਹਾੜ ਇੱਕ ਦੂਜੇ ਨਾਲ ਖੁਸ਼ੀਆਂ ਮਨਾਉਣੀਆਂ ਵੰਡਣੀਆਂ ਔਰ ਇਸ ਉੱਚੀ ਦੇ ਮੌਕੇ ਤੇ ਆ ਸਾਰੀਆਂ ਜਿੰਨੀਆਂ ਵੀ ਕੌਮਾਂ ਸਮਾਜ ਦੇ ਵਿੱਚ ਰਹਿੰਦੀਆਂ ਨੇ ਮਿਲ ਬੱਟ ਕੇ ਇਤਿਹਾਰ ਨੂੰ ਮਨਾਉਂਦੀਆਂ ਨੇ ਲੇਕਿਨ ਪਿਛਲੇ 1 2 4 ਸਾਲਾਂ ਦੇ ਵਿੱਚ ਇਹੋ ਜਿਹੇ ਸ਼ਰਾਰਤੀ ਡੱਡੂ ਜਿਹੜੇ ਕੀ ਕਰਦੇ ਆ ਸਾਡੇ ਮਸੀਹ ਕੌਮ ਦਾ ਸਾਡੇ ਸਮਾਜ ਦਾ ਸਮਾਜ ਦੇ ਵਿੱਚ ਵਿਗੜ ਪਾਉਣ ਦੇ ਲਈ ਮਸੀਹ ਕੌਮ ਦਾ ਜਿਹੜਾ ਵੱਡਾ ਦੇਣਿਆ ਇਹਨੂੰ ਰੁਕਾਵਟ ਪਾਉਣ ਦੇ ਲਈ ਇਹਦੇ ਵਿੱਚ ਇਹੋ ਜਿਹੀਆਂ ਆਪਣੀਆਂ ਸਟੇਟਮੈਂਟਾਂ ਦਿੰਦੇ ਨੇ ਅਸੀਂ ਪ੍ਰਸ਼ਾਸਨ ਨੂੰ ਦੁਬਾਰਾ ਵੀ ਮੰਗ ਕਰਦੇ ਆ ਕਿ ਇਹੋ ਜਿਹੇ ਬੰਦਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਹੇਲੂਇਆ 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 ਮੇਰੇ ਵੱਲੋਂ ਆਪ ਸਭ ਨੂੰ ਜੈਮਸੀ ਦੀ ਸੋ ਜੋ ਵੀ ਅੱਜ ਇਸ ਜਗ੍ਹਾ ਤੇ ਇਕੱਠ ਹੋਇਆ ਵਾ ਉਹ ਕੱਲ ਜੋ ਹਰਕਤ ਕੀਤੀ ਗਈ ਭਾਨੇ ਸਿੱਧੂ ਵੱਲੋਂ ਉਹ ਬਹੁਤ ਹੀ ਨਿੰਦਨਯੋਗ ਹੈ ਉਹਨਾਂ ਦੇ ਨਾਲ ਇੱਕ ਜੋ ਮੈਂ ਤਾਂ ਜਾਣਦਾ ਨਹੀਂ ਪੰਦੇ ਕਿਹੜਾ ਮਨਾਸਾ ਪਰ ਉਹ ਵੀ ਜੋ ਵੀ ਇਹ ਗਲਤ ਸਿਹਰਾਤਾ ਕਰ ਰਹੇ ਆ ਸਾਡੀ ਕੌਮ ਦੇ ਬਰ ਖਿਲਾਫ ਜੋ ਵੀ ਉਹਨਾਂ ਨੇ ਸ਼ਬਦ ਬੋਲੇ ਆ ਉਹਨਾਂ ਦੇ ਕੜਲੇ ਸ਼ਬਦਾਂ ਵਿੱਚ ਨਿੰਦਾ ਕਰਦਾ ਵਾਂ ਸੋ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਵਾਂ ਇਹੋ ਜੇ ਸ਼ਰਾਰਤੀ ਅਨਸਰਾਂ ਤੇ ਇੱਕ ਬੰਦਕੀ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਨੱਥ ਪਾਈ ਜਾ ਸਕੇ ਕਿਉਂਕਿ ਜਦੋਂ ਵੀ 크੍ਰਿਸਚਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਵਾ ਜਦੋਂ ਵੀ ਕ੍ਰਿਸਮਸ ਦਾ ਤਿਹਾੜ ਆਉਂਦਾ ਵਾ ਕੋਈ ਨਾ ਕੋਈ ਹਰ ਕੋਈ ਨਵਾਂ ਉੱਠ ਕੇ ਤੇ 크੍ਰਿਸਚਨ ਕਮਿਊਨਿਟੀ ਨੂੰ ਟਾਰਗੇਟ ਕਰ ਲੈਂਦਾ ਸੋ ਸਾਡੀ ਮੰਗ ਆ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਸ਼ਰਾਰਤੀ ਅਨਸਰਾਂ ਤੇ ਪਰਚਾ ਦਰਜ ਕੀਤਾ ਜਾਏ ਤੋ ਸਾਰਿਆਂ ਦਾ ਧੰਨਵਾਦ। ਹਾਂਜੀ ਭਾਜੀ ਅੱਜ ਤੁਸੀਂ ਭਾਨੀ ਸਿੱਧੂ ਦਾ ਜਿਹੜਾ ਪੁਤਲਾ ਫੁਕਿਆ ਆ ਉਹ ਫੁਕਿਆ ਕੀ ਗੱਲਬਾਤ ਹੋਈ ਏ ਉਹ ਸਾਰੀ ਦਸਕਾਂ ਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਜੈਮਸੀ ਦੀ ਮੈਂ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਹਿਦੀਆਂ ਮਲਾਈ ਕਿ ਸਾਡੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਪਰਮੇਸ਼ਰ ਦੇ ਦਾਸ ਪਾਸਟਰ ਅੰਕਰ ਯੂਸੁਫ ਬਨਰੂਲਾ ਔਰ ਸਾਡੀ ਸਪਿਰਚੁਅਲ ਮਦਰ ਸੋਨੀਆ ਨਰੂਲਾ ਦੇ ਵਿਰੁੱਧ ਇਹਨਾਂ ਨੇ ਇੱਕ ਪੁਤਲਾ ਫੁਕਿਆ ਸੀ ਉਹਨਾਂ ਦਾ ਅਸੀਂ ਇਹਨੂੰ ਪੁੱਛਣਾ ਚਾਹੁੰਦੇ ਆ ਭਾਨਾ ਸਿੱਧੂ ਨੂੰ ਉਨਾ ਕੋਈ ਬੰਦਾ ਨਾ ਤੂੰ ਨਾ ਤੂੰ ਬੁੱਢੀ ਆ ਮੈਨੂੰ ਤੇ ਵਿਚਰਾ ਜਾ ਮੇਲ ਲੱਗਦਾ ਸੀ ਤੂੰ ਇਸ ਫੇਮਸ ਬੰਦੇ ਆ ਵਾਸਤੇ ਤੂੰ ਫੇਮ ਭਾਨਣ ਲਈ ਉਹ ਕਿੱਡੀ ਦੌਰਾਨ ਕੇ ਜਲੰਧਰ ਵਿੱਚ ਫਾ ਲੈ ਰਿਆ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ ਇਹ ਮਸੀਹ ਕੋਮ ਡਰਨ ਵਾਲੀ ਨਹੀਂ ਹੈਗੀ ਨਾ ਕੰਬਣ ਵਾਲੀ ਆ ਬਸ ਤੇਰੀ ਧੌਣ ਤੇ ਗੋਡਾ ਧਰਨ ਵਾਲੀ ਆ ਮੈਂ ਤੈਨੂੰ ਹallelujah ਹallelujah ਇਹ ਕੁੱਤੇ ਬੰਦੇ ਨਾਲ ਸਲਾਹ ਦੇ ਦੇ ਲੱਗੇ ਆ ਕੁੱਤਿਆਂ ਤੇਰੇ ਤੇ ਪਰਚੇ ਹੋ ਲੱਗੇ ਨੇ ਹਰ ਜ਼ਿਲ੍ਹੇ ਦੇ ਵਿੱਚ ਪਰਚਾ ਕਰਾ ਕੇ ਸਾਲ ਲਵੇਗੀ ਮਸੀਕ ਕੌਮ ਤੇ ਤੈਨੂੰ ਸਲਾਂਗਾ ਦੇ ਵਿੱਚ ਸੁੱਟ ਕੇ ਹੀ ਸਾਲ ਲਵੇਗੀ ਅੱਲਾਹ ਅਕਬਰ ਮੋਢੀ ਸੰਕਾ ਨੂਰullah ਮਿਨਿਸਟਰੀ ਤੋਂ ਇਲਾਵਾ ਐਟਮ ਤਾਂ ਨਗਰੀ-ਨਗਰੀ ਮਿਨਿਸਟਰੀ ਜਿਹੜੀ ਖੜੀ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਆ ਸਾਰੀਆਂ ਮਿਨਿਸਟਰੀਆਂ ਸਾਡੇ ਨਾਲ ਨੇ ਕੋਈ ਇਹੋ ਜਿਹੀ ਗੱਲ ਨਹੀਂ ਪਰਮੇਸ਼ਰ ਦੇ ਦੱਸ ਸਾਰਿਆਂ ਨੂੰ ਪਿਆਰ ਕਰਦੇ ਨੇ ਸਾਰਿਆਂ ਨੂੰ ਆ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬਾਰ-ਬਾਰ ਇਦਾਂ ਦੀਆਂ ਜਿਹੜੀਆਂ ਨੇ ਉਹ ਗਤੀਵਿਧੀਆਂ ਨੂੰ ਜਿਹੜਾ ਆ ਉਹ ਰੋਕ ਦਿੰਦੇ ਨੇ ਤੇ ਜਿਹੜਾ ਆ ਭਾਈਚਾਰੇ ਦੇ ਵਿੱਚ ਫੁੱਟਪੌਂਡ ਦੀ ਕੋਸ਼ਿਸ਼ ਕਰਦੇ ਆ ਕੀ ਕਹਿਣਾ ਚਾਹੋਗਾ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਚੰਨਾ ਜਿਹੜੇ ਛਾਰ ਤੇ ਅਣਸਰਿਆਂ ਨੇ ਸਾਰੇ ਅਸੀਂ ਰਲ ਕੇ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਜੇਲ੍ਹਾਂ ਦੇ ਵਿੱਚ ਸੁਟਿਆ ਜਾਵੇ ਭਾਜੀ ਅੱਜ ਬੱਬਰੀ ਬਾਈਪਾਸ ਚੌਂਕ ਦੇ ਵਿੱਚ ਜਿਹੜਾ ਆ ਉਹ ਭਾਨੇ ਸਿੱਧੂ ਦਾ ਪੁਤਲਾ ਫੁਕਿਆ ਗਿਆ ਕੀ ਕਹਿਣਾ ਚਾਹੋਗਾ ਮੈਂ ਸਭ ਤੋਂ ਪਹਿਲਾਂ ਤਾਂ ਭਾਨੇ ਨੂੰ ਲੱਖ ਲੱਖ ਦੀ ਲਾਹਨਤ ਪਾਉਣਾ ਜੀ ਦੇਖੋ ਸਾਰੇ ਪੰਜਾਬ ਨੂੰ ਪਤਾ ਕਿ ਪਾਸਟਰ ਅੰਕਲ ਨਰੂਲਾ ਜੀ ਜਿਹੜੀ ਇਹਨਾਂ ਦਾ ਇਹਨਾਂ ਦੇ ਪ੍ਰਚਾਰ 'ਚ ਕਮੀ ਆ ਇਨਾਂ ਕੋਲ ਉਹ ਕੰਮ ਨਹੀਂ ਹੋ ਸਕੇ ਜਿਹੜੇ ਪਾਸਟਰ ਅੰਕੁਰ ਨਰੂਲਾ ਜੀ ਨੇ ਕੀਤੇ ਨੇ ਉਹਨਾਂ ਨੇ ਮਸੀਹ ਕੌਮ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ ਚੰਗੀ ਸਿਹਤ ਦਿੱਤੀ ਆ ਪੂਰੇ ਵਰਲਡ ਦੇ ਵਿੱਚ ਮਸੀਹ ਕੌਮ ਨੂੰ ਪਹੁੰਚਾਇਆ ਇਹਨਾਂ ਦੀ ਇਹ ਪੰਜਾਬ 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 ਕਰਦੇ ਨੇ ਇਹਨਾਂ ਦੀ ਮੱਝ ਪੰਜਾਬ ਚੋਂ ਜਿਹੜੀ ਉਹ ਮਰ ਚੁੱਕੀ ਆ ਹੁਣ ਇਹਨਾਂ ਦੀਆਂ ਜਦੋਂ ਮੱਝ ਮਰ ਜੈਨਦੀਆਂ ਜਿਹੜੀਆਂ ਜੂਹਾਂ ਰਹਿ ਗਈਆਂ ਥੋੜੀਆਂ ਬਹੁਤੀਆਂ ਉਹ ਛਤਰਾ ਨਾਲ ਮਰਨੀਆਂ ਨੇ ਤੁਹਾਨੂੰ ਮਾਰ ਕੇ ਛੱਡਾਂਗੇ ਜੀ ਔਰ ਭਾਨੇ ਨੇ ਜਿਹੜਾ ਇਹ ਕੰਮ ਕੀਤਾ ਇਹ ਨਿੰਦਨਯੋਗ ਆ ਭਾਈ ਚਾਰਕ ਸਾਂਝ ਨੂੰ ਖਤਮ ਕਰਨ ਦੀ ਗੱਲ ਕੀਤੀ ਆ ਜਿੱਦਾਂ ਦਾ ਜੇ ਸਾਨੂੰ 21 ਪਾਉਣਗੇ ਸੀ 31 ਪਾਵਾਂਗੇ ਹਰ ਗੱਲ ਦਾ ਜਵਾਬ ਇੱਟ ਦਾ ਜਵਾਬ ਇੱਟ ਨਾਲ ਤੇ ਪੱਥਰ ਦਾ ਜਵਾਬ ਪੱਥਰ ਨਾਲ ਦਵਾਂਗੇ ਜੀ ਉਹ ਸਮਾਜ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਸਮਾਜ ਜਿਹੜਾ ਵਾ ਸਾਡਾ ਇੱਕ ਗੁਲਦਸਤਾ ਇਹਦੇ ਵਿੱਚ ਹਰ ਤਰੀਕੇ ਦੀ ਵਣਵਣ ਦੀ ਲੱਕੜੀ ਇਕੱਠੀ ਹੋਈ ਆ ਸੋ ਇਹ ਆ ਕਿ ਇਹਨੂੰ ਪਿਆਰ ਨਾਲ ਰਹਿਣਾ ਚਾਹੀਦਾ ਅਸੀਂ ਸਿੱਖ ਕੌਮ ਦੀ ਕਦਰ ਕਰਦੇ ਆ ਸਾਡੇ ਨਾਲ ਸਿੱਖ ਭਾਈਚਾਰੇ ਦੀ ਬੜੀ ਸਾਹਜ ਆ ਮੇਰੇ ਫਰੈਂਡ ਫਰੈਂਡ ਸਰਕਲ ਚ ਹਿੰਦੂ ਮੁਸਲਮ ਸਾਰੇ ਫਰੈਂਡ ਸਰਕਲ ਚ ਆ ਪਰ ਜਿਹੜਾ ਸਾਡੀ ਕੌਮ ਦੇ ਵਿਰੁੱਧ ਬੋਲੂਗਾ ਜਾਂ ਸਾਡੇ ਪਾਸਟਰ ਸਾਹਿਬਾਨਾਂ ਦੇ ਵਿਰੁੱਧ ਬੋਲੇਗਾ ਉਹਨਾਂ ਦੀ ਧੌਣ ਚੋਂ ਆਪਾਂ ਇਕੱਲਾ ਕੱਢ ਕੇ ਰਾਵਾਂਗੇ ਜੀ ਲੈ ਰਿਹਾ ਆਰਡਰ ਚ ਕੀ ਕਹਿਣਾ ਚਾਹੋਗੇ ਅੱਜ ਦੇ ਸਾਰੇ ਪ੍ਰੋਗਰਾਮਾਂ ਦੇ ਸੋ ਮੈਂ ਸਾਰੀ ਕਨਸਟੈਂਟਿਟੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਵੀ ਹਰਕਤਾਂ ਦੇ ਭਾਨੇ ਸਿੱਧੂ ਨੇ ਕੀਤੀ ਆ ਜਾਂਦੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਅੰਦਰ ਖਾਤੇ ਕਾਮਕਾਰੀਆਂ ਨੇ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਿੰਦਨਯੋਗ ਨੇ ਅਸੀਂ ਸਾਰੇ ਮਿਲ ਕੇ ਉਹਨਾਂ ਦੀ ਨਿਖਿੱਦਤਾ ਕਰਦੇ ਹਾਂ ਔਰ ਸਭ ਤੋਂ ਗੰਦੀ ਕਹਾਣੀ ਜਿਸ ਨੂੰ ਕਹਿੰਦੇ ਆ ਉਹ ਹਰਕਤ ਇਹਨੇ ਕੀਤੀ ਆ ਸਾਡੇ ਆਤਮਿਕ ਮਾਤਾ ਪਿਤਾ ਨੂੰ ਇਹਨੇ ਪੁੱਤਰਾ ਬਣਾ ਕੇ ਉਹਨਾਂ ਦਾ ਸਾੜਿਆ ਜਿਨ੍ਹਾਂ ਦਾ ਪੂਰੀ ਦੁਨੀਆ ਤੇ ਅੱਜ ਨਾਮ ਚੱਲ ਰਿਹਾ ਇਹੋ ਹੀ ਨਹੀਂ ਇਹਨਾਂ ਕੋਲ ਬਰਦਾਸ਼ਤ ਹੋ ਰਿਹਾ ਕਿ ਕ੍ਰਿਸਚੀਅਨਿਟੀ ਜਿਹੜੀ ਆ ਉਹ ਇੰਨੀ ਵੱਧਦੀ ਕਿਉਂ ਜਾ ਰਹੀ ਆ ਔਰ ਇਹ ਇਸੇ ਚੱਕਰ ਵਿੱਚ ਜਿਹੜਾ ਸਾਰਾ ਰੋਲਾ ਪਾ ਰਹੇ ਨੇ ਔਰ ਇਹ ਜਿਹੜੇ ਦਿਨ ਸੀ ਇਹ ਕ੍ਰਿਸਚ ਜਿਹੜੇ ਕ੍ਰਿਸਮਸ ਦੇ ਦਿਨ ਸੀ ਵੱਡੇ ਦਿਨ ਦੇ ਦਿਨ ਸੀ ਔਰ ਹਰ ਵਾਰੀ ਜਦੋਂ ਵੀ 크ਰਿਸਚੀਅਨਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ ਉਹ ਵੱਡੇ ਦਿਨ ਦੇ ਉੱਤੇ ਕੀਤਾ ਜਾਂਦਾ ਜਦੋਂ ਵੀ ਕੋਈ ਰੋਲਾ ਉੱਠਦਾ ਜਦੋਂ ਵੀ 크ਰਿਸਮਸ ਹੁੰਦਾ ਹੈ ਉਦੋਂ ਹੀ ਕੋਈ ਨਾ ਕੋਈ ਸ਼ਰਾਰਤ ਹੁੰਦੀ ਆ ਕੋਈ ਨਾ ਕੋਈ ਸ਼ਰਾਰਤੀਆਂ ਅਸਰ ਉੱਠਦਾ ਆ ਔਰ ਅੱਜ 크ਰਿਸਚੀਅਨਟੀ ਦੇ ਵੱਲੋਂ ਭਾਨੇ ਸਿੱਧੂ ਦਾ ਤੇ ਨਾਲ ਹੀ ਜਿਹੜੇ ਉਹਦੇ ਕੋ ਹੋਰ ਬੋਲ ਰਿਆ ਸੀ ਉਹਨਾਂ ਦਾ ਕੁੱਟਲਾ ਬਣਾ ਕੇ ਗੁਰਦਾਸਪੁਰ ਬੱਬਰੀ ਚੌਕ ਬਾਈਪਾਸ ਦੇ ਉੱਤੇ ਸਾੜਿਆ ਗਿਆ ਔਰ ਅਸੀਂ ਇਹਨੂੰ ਦੱਸ ਦੇਣਾ ਚਾਹੁੰਦੇ ਆ ਕਿ 크ਰਿਸਚੀਅਨਟੀ ਹੁਣ ਸੁੱਤੀ ਨਹੀਂ ਰਹੀ ਮਨ ਤੇਰੇ ਸਿਰ 'ਚ ਛਤਰ ਮਾਣ ਦੇ ਲਈ ਇੱਕ ਕ੍ਰਾਂਤੀ ਤਿਆਰ ਆ ਤਿਆਰ ਹੋ ਜਾ ਤੇਰੇ ਤੇ ਪਰਚੇ ਹੋਣੇ ਨੇ ਕਿਨੂੰ ਸਲਾਖਾਂ ਦੇ ਅੰਦਰ ਸੁਟਣਾ ਆ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਜਲਦ ਤੋਂ ਜਲ ਦੇ ਉੱਤੇ ਫੈਸਲਾ ਲਿਆ ਜਾਵੇ ਜੇ ਪ੍ਰਸ਼ਾਸਨ ਦੇ ਉੱਤੇ ਫੈਸਲਾ ਨਹੀਂ ਲਵੇਗਾ ਤੇ ਕ੍ਰਾਂਤੀ ਜਿਹੜੀ ਆ ਉਹ ਰੋਡਾਂ ਦੇ ਉੱਤੇ ਉਤਰੇਗੀ ਰੇਲ ਜਾਮ ਕਰੇਗੀ ਚੌਂਕ ਬਲੌਕ ਕਰੇਗੀ ਔਰ ਧਰਨੇ ਲਾਵੇਗੀ ਫਿਰ ਅਸੀਂ ਇਹਨਾਂ ਦੇ ਨੱਕ ਵਿੱਚ ਨੱਥ ਪਾ ਕੇ ਧੂਕ ਇਹਨਾਂ ਨੂੰ ਜੇਲ੍ਹ ਦੇ ਸਲਾਖਾਂ ਦੇ ਵਿੱਚ ਸੁਟਾਂਗੇ ਸਾਰਿਆਂ ਨੂੰ ਜੈਮ ਸੀ ਦੀ ਜਿਆਦਾਤਰ ਖਾਸ ਕਰਕੇ ਪਿਛਲੇ 2 ਕਸਾਲਾ ਤੋਂ ਇਸ ਤਰ੍ਹਾਂ ਹੀ ਹੋ ਰਿਹਾ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਜਾ ਕੇ ਜੜਾਇਆ ਉਹ ਕੋਈ ਨਾ ਕੋਈ ਗੜਬੜ ਕੀਤੀ ਜਾਂਦੀ ਹੈ ਕੀ ਕਹਿਣਾ ਚਾਹੋ ਮੈਂ ਹੀ ਕਹਿਣਾ ਚਾਹੁੰਦਾ ਹਾਂ ਕਿ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਇਹ ਜ਼ਿਆਦਾਤਰ 크ਰਿਸਟੈਂਟੀ ਨੂੰ ਟਾਰਗੇਟ ਕਰਦੇ ਨੇ 크ਿਸਮਸ ਦਾ ਤਿਹਾਰ ਜਿਹੜਾ ਨਾ ਪੂਰੀ ਦੁਨੀਆ ਉੱਤੇ ਮਨਾਇਆ ਜਾਂਦਾ ਇਹ ਕਿਸੇ ਇੱਕ ਦੇਸ਼ ਵਿੱਚ ਨਹੀਂ ਆ ਕਿਸੇ ਇੱਕ ਸਟੇਟ ਵਿੱਚ ਨਹੀਂ ਆ ਦੁਨੀਆ ਭਰ ਦੇ ਵਿੱਚ ਜਿਹੜਾ ਆ ਉਹ 크ਿਸਮਸ ਜਿਹੜਾ ਸੈਲੀਬ੍ਰੇਟ ਕੀਤਾ ਜਾਂਦਾ ਇਹਨਾਂ ਕੋ ਇਹੋ ਹੀ ਜਿਹੜਾ ਬਰਦਾਸ਼ਤ ਨਹੀਂ ਹੁੰਦਾ ਜਦੋਂ ਲੱਖਾਂ ਦੀ ਤਦਾਦ ਵਿੱਚ 크ਰਿਸਚੀਅਨਟੀ ਇਕੱਠੀ ਹੁੰਦੀ ਆ ਔਰ ਇਹਨਾਂ ਦੀਆਂ ਨਜ਼ਰਾਂ ਦੇ ਅੱਗੇ ਜਿਹੜਾ ਨਾ ਉਦੋਂ ਇਹ ਪਰਦੇ ਜਿਹੜੇ ਇਹਨਾਂ ਦੀਆਂ ਨਜ਼ਰਾਂ ਦੇ ਪਾੜ ਜਾਂਦੇ ਪੀ ਇਹ ਕੀ ਹੋ ਗਿਆ 크ਰਿਸਚੀਅਨਟੀ ਕਿਉਂ ਵਧ ਰਹੀ ਆ ਇਹ 크ਰਿਸਚੀਅਨਟੀ ਨੂੰ ਦਬਾਉਣਾ ਚਾਹੁੰਦੇ ਆ ਪਰ ਸਾਡਾ ਪ੍ਰਭੂ ਮਹਾਨ ਆ ਜਿਨੇ ਸਾਨੂੰ ਸਾਰਿਆਂ ਨੂੰ ਜਨਮ ਦਿਉ ਆ ਉਹਦਾ ਜਨਮ ਦਿਹਾੜਾ ਸੀ 25 ਦਸੰਬਰ ਮਨਾਉਣ ਦੇ ਲਈ ਜਾ ਰਹੇ ਆ ਤੇ ਪੂਰੀ ਦੁਨੀਆ ਵਿੱਚ ਧੰਨ ਧੰਨ ਜਿਹੜੀ ਆ ਉਹਦੀ ਕਰਾਂਗੇ ਗੁਰਦਾਸਪੁਰ ਤੋਂ ਲਾਪ੍ਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ